ਜੈ ਭੋਲੇਨਾਥ, ਹਰ ਹਰ ਮਹਾਦੇਵ। ਇਹ ਜਿਹੜਾ ਨਕੋਦਰ ਨਿਵਾਸੀਆਂ ਨੂੰ ਇੱਕ ਵਰਦਾਨ ਜਿੱਦਾਂ ਕਹਿ ਲਈਏ ਮਿਲਿਆ ਹੋਇਆ, ਹਰ ਸਾਲ ਧੂਮ-ਧਾਮ ਦੇ ਨਾਲ। ਚਾਹੀਦਾ। ਪ੍ਰਭੂ ਭੋਲੇਨਾਥ ਤਾਂ ਬਹੁਤ ਕਿਰਪਾ ਦੇ ਮਾਲਕ ਹੈ, ਸਾਰਿਆਂ ਤੇ ਹੀ ਕਿਰਪਾ ਕਰਦੇ ਰਹੇ ਆ। ਜਿਹੜਾ ਉਹਨਾਂ ਲਈ ਗਲਤ ਭਾਵਨਾ ਦੇ ਨਾਲ ਵੀ ਜਿਹਨੇ ਉਹਨਾਂ ਦੀ ਪੂਜਾ ਕੀਤੀ ਹੈ, ਉਹਨਾਂ ਨੇ ਫਿਰ ਵੀ ਉਹਨੂੰ ਵਰਦਾਨ ਦਿੱਤਾ। ਅਸੀਂ ਤਾਂ ਇਹੀ ਚਾਹਾਂਗੇ ਕਿ ਭੋਲੇ ਸ਼ੰਕਰ ਆਪਣੀ ਕਿਰਪਾ ਦ੍ਰਿਸ਼ਟੀ ਸਾਡੇ ਨਕੋਦਰ ਤੇ ਹੀ ਨਹੀਂ, ਪੂਰੇ ਵਿਸ਼ਵ ਦੇ ਉੱਪਰ ਇੱਦਾਂ ਬਣਾਏ ਰੱਖਣ, ਤਾਂ ਜੋ ਅਸੀਂ ਹਮੇਸ਼ਾ ਇੱਕ ਇੱਕ ਮਾਲਾ ਦੇ ਵਿੱਚ ਪਰੋ ਕੇ ਇਹ ਸ਼ਿਵਰਾਤਰੀ ਦਾ ਮਹਾਪਰਵ ਹਰ ਸਾਲ ਇਸੇ ਤਰ੍ਹਾਂ ਮਨਾਉਂਦੇ ਰਹੀਏ। ਬਹੁਤ ਬਹੁਤ ਸ਼ੁਕਰੀਆ ਪ੍ਰਸ਼ਾਸਨ ਦਾ, ਮੀਡੀਆ ਟੀਮਾਂ ਦਾ, ਹਾਂਜੀ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ।
ਕੱਲ੍ਹ ਦੀ ਸ਼ੋਭਾ ਕੱਲ੍ਹ ਦੀ ਸ਼ੋਭਾ।
ਔਰ ਕੱਲ੍ਹ ਨੂੰ ਜਿਹੜੀ ਅੱਠ ਤਰੀਕ ਨੂੰ ਇਹ ਸ਼ੋਭਾ ਯਾਤਰਾ ਨਕੋਦਰ ਦੇ ਵਿੱਚ ਵੀ ਨਹੀਂ, ਸਾਰੇ ਕਿਤੇ ਕੱਢੀ ਜਾ ਰਹੀ ਹੈ। ਨਕੋਦਰ ਦੀ ਸਾਡੀ ਸ਼ੋਭਾ ਯਾਤਰਾ ਇੱਕ ਦੇਖਣ ਵਾਲੀ, ਇਸ ਵਾਰ ਸਾਰਾ ਸਾਡੀ ਟੀਮਾਂ ਨੇ ਬਹੁਤ ਜੀ ਤੋੜ ਮਿਹਨਤ ਕੀਤੀ ਹੈ ਔਰ ਸਾਨੂੰ ਲੱਗਦਾ ਹੈ ਕਿ ਜਿਹੜਾ ਇਹ ਸ਼ੋਭਾ ਯਾਤਰਾ ਇੱਕ ਇਤਿਹਾਸਿਕ ਸ਼ੋਭਾ ਯਾਤਰਾ ਬਣਨ ਜਾ ਰਹੀ ਹੈ ਨਕੋਦਰ ਦੀ। ਔਰ ਸਾਨੂੰ ਬਹੁਤ ਉਮੀਦ ਹੈ ਕਿ ਭੋਲੇ ਸ਼ੰਕਰ ਦੀ ਕਿਰਪਾ ਹਰ ਸਾਲ ਇਸੇ ਤਰ੍ਹਾਂ ਹੀ ਸਾਡੇ ਨਕੋਦਰ ਨਿਵਾਸੀਆਂ ਤੇ, ਸਾਡੇ ਜਿਹੜੇ ਨਕੋਦਰ ਤੋਂ ਗਏ ਹੋਏ ਬਾਹਰ ਜਿਹੜੇ ਨਿਵਾਸੀ ਸਾਡੇ ਭੈਣ ਭਰਾ ਵਸਦੇ ਆ, ਉਹਨਾਂ ਤੇ ਵੀ ਬਣੀ ਰਹੇਗੀ। ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ।